ਟੀਮ ਇੰਡੀਆ ਦੇ ਕਪਤਾਨ ਵਿਰਾਟ ਕੋਹਲੀ ਨੇ ਇੰਦੌਰ ਟੈਸਟ ਦੇ ਦੂਜੇ ਦਿਨ ਆਪਣੇ ਸੈਂਕੜੇ ਨੂੰ ਦੋਹਰੇ ਸੈਂਕੜੇ 'ਚ ਤਬਦੀਲ ਕਰ ਦਿੱਤਾ। ਵਿਰਾਟ ਕੋਹਲੀ ਨੇ ਆਪਣੇ ਕਰੀਅਰ ਦਾ ਬੈਸਟ ਸਕੋਰ ਹਾਸਲ ਕਰ ਲਿਆ। ਇੰਦੌਰ ਟੈਸਟ ਦੂਜੇ ਦਿਨ ਵਿਰਾਟ ਕੋਹਲੀ ਦੋ ਸੌ ਗਿਆਰਾਂ ਰਨ ਬਣਾ ਕੇ ਆਊਟ ਹੋਏ। ਵਿਰਾਟ ਨੇ ਮੈਚ ਦੇ ਪਹਿਲੇ ਦਿਨ ਹੀ ਸੈਂਕੜਾ ਪੂਰਾ ਕਰ ਲਿਆ ਸੀ। ਮੈਚ ਦੇ ਦੂਜੇ ਦਿਨ ਵਿਰਾਟ ਕੋਹਲੀ ਨੇ ਅਜਿੰਕਾ ਰਹਾਣੇ ਨਾਲ ਮਿਲ ਕੇ ਭਾਰਤ ਨੂੰ ਮਜ਼ਬੂਤ ਸਥਿਤੀ ਵਿੱਚ ਪਹੁੰਚਾ ਦਿੱਤਾ। ਵਿਰਾਟ ਨੇ ਰਹਾਣੇ ਨਾਲ ਮਿਲ ਕੇ ਚੌਥੇ ਵਿਕਟ ਲਈ ਤਿੰਨ ਸੌ ਪੈਂਹਠ ਰਨ ਦੀ ਪਾਰਟਨਰਸ਼ਿਪ ਕੀਤੀ। ਵਿਰਾਟ ਕੋਹਲੀ ਨੇ ਤਿੰਨ ਸੌ ਛਿਆਹਠ ਗੇਂਦਾਂ ਤੇ ਦੋ ਸੌ ਗਿਆਰਾਂ ਰਨ ਦੀ ਪਾਰੀ ਖੇਡੀ। ਵਿਰਾਟ ਨੇ ਆਪਣੀ ਵਿਰਾਟ ਪਾਰੀ ਦੌਰਾਨ ਵੀਹ ਚੌਕੇ ਲਗਾਏ। ਵਿਰਾਟ ਲਈ ਬਤੌਰ ਕਪਤਾਨ ਦੂਜਾ ਦੋਹਰਾ ਸੈਂਕੜਾ ਹੈ। ਟੀਮ ਇੰਡੀਆ ਦੇ ਮਿਡਲ ਆਰਡਰ ਬੱਲੇਬਾਜ਼ ਅਜਿੰਕਾ ਰਹਾਣੇ ਨੇ ਇੰਦੌਰ ਟੈਸਟ ਦੂਜੇ ਦਿਨ ਆਪਣਾ ਸੈਂਕੜਾ ਪੂਰਾ ਕੀਤਾ। ਅਜਿੰਕਾ ਰਹਾਣੇ ਉਸ ਵੇਲੇ ਮੈਦਾਨ ਤੇ ਪਹੁੰਚੇ ਸਨ ਜਦੋਂ ਇਨਫਾਰਮ ਬੱਲੇਬਾਜ਼ ਪੁਜਾਰਾ ਦਾ ਵਿਕਟ ਡਿੱਗਿਆ। ਪੁਜਾਰਾ ਦੇ ਆਊਟ ਹੋਣ ਤੇ ਟੀਮ ਇੰਡੀਆ ਦਾ ਸਕੋਰ ਤਿੰਨ ਵਿਕਟਾਂ ਦੇ ਨੁਕਸਾਨ ਤੇ ਸੌ ਰਨ ਸੀ। ਰਹਾਣੇ ਨੇ ਵਿਰਾਟ ਕੋਹਲੀ ਨਾਲ ਮਿਲ ਕੇ ਭਾਰਤੀ ਪਾਰੀ ਨੂੰ ਸੰਭਾਲਿਆ। ਦੋਹਾਂ ਨੇ ਮਿਲ ਕੇ ਦੋ ਸੌ ਰਨ ਤੋਂ ਵੱਧ ਦੀ ਪਾਰਟਨਰਸ਼ਿਪ ਵੀ ਪੂਰੀ ਕੀਤੀ ਅਤੇ ਭਾਰਤ ਨੂੰ ਤਿੰਨ ਸੌ ਰਨ ਦੇ ਪਾਰ ਵੀ ਪਹੁੰਚਾਇਆ। ਰਹਾਣੇ ਨੇ ਆਪਣਾ ਸੈਂਕੜਾ ਦੋ ਸੌ ਦਸ ਗੇਂਦਾਂ ਤੇ ਪੂਰਾ ਕੀਤਾ ਅਤੇ ਆਪਣੇ ਸੈਂਕੜੇ ਤੱਕ ਪਹੁੰਚਦਿਆਂ ਰਹਾਣੇ ਨੇ ਗਿਆਰਾਂ ਚੌਕੇ ਤੇ ਇੱਕ ਛੱਕਾ ਜੜਿਆ। ਇਹ ਰਹਾਣੇ ਦੇ ਕਰੀਅਰ ਦਾ ਅੱਠਵਾਂ ਸੈਂਕੜਾ ਹੈ। ਭਾਰਤੀ ਕਬੱਡੀ ਟੀਮ ਨੇ ਸ਼ਨੀਵਾਰ ਨੂੰ ਆਪਣੀ ਲੈ ਹਾਸਲ ਕਰਦਿਆਂ ਦਮਦਾਰ ਖੇਡ ਵਿਖਾਉਂਦੇ ਹੋਏ ਕਬੱਡੀ ਵਿਸ਼ਵ ਕੱਪ 'ਚ ਪਹਿਲੀ ਜਿੱਤ ਦਰਜ ਕੀਤੀ। ਸ਼ਨੀਵਾਰ ਨੂੰ ਭਾਰਤੀ ਕਬੱਡੀ ਟੀਮ ਨੇ ਵਿਸ਼ਵ ਕੱਪ 'ਚ ਆਪਣਾ ਦੂਜਾ ਮੈਚ ਆਸਟ੍ਰੇਲੀਆ ਦੇ ਖਿਲਾਫ ਖੇਡਿਆ। ਭਾਰਤ ਨੇ ਆਸਟ੍ਰੇਲੀਆ ਨੂੰ ਚੁਰੰਜਾ ਵੀਹ ਦੇ ਵੱਡੇ ਫਰਕ ਨਾਲ ਮਾਤ ਦਿੱਤੀ। ਵਿਸ਼ਵ ਕੱਪ ਦੇ ਪਹਿਲੇ ਮੈਚ 'ਚ ਦੱਖਣੀ ਕੋਰੀਆ ਤੋਂ ਚੌਂਤੀ ਬੱਤੀ ਦੇ ਫਰਕ ਨਾਲ ਹਾਰ ਝੱਲਣ ਵਾਲੀ ਭਾਰਤੀ ਟੀਮ ਨੇ ਸ਼ਨੀਵਾਰ ਦੇ ਮੈਚ 'ਚ ਵਿਰੋਧੀ ਟੀਮ ਨੂੰ ਜਿੱਤ ਦਰਜ ਕਰਨ ਦਾ ਕੋਈ ਮੌਕਾ ਨਹੀਂ ਦਿੱਤਾ। ਮੇਜ਼ਬਾਨ ਟੀਮ ਨੇ ਚੈਂਪੀਅਨ ਟੀਮ ਜਿਹਾ ਖੇਡ ਵਿਖਾਇਆ ਅਤੇ ਲਗਾਤਾਰ ਆਪਣੀ ਲੀਡ 'ਚ ਵਾਧਾ ਕੀਤਾ। ਹੁਣ ਟੀਮ ਇੰਡੀਆ ਲੀਗ ਸਟੇਜ ਦਾ ਤੀਜਾ ਮੈਚ ਬੰਗਲਾਦੇਸ਼ ਖਿਲਾਫ ਗਿਆਰਾਂ ਅਕਤੂਬਰ ਨੂੰ ਖੇਡੇਗੀ। ਪਹਿਲੇ ਮੈਚ 'ਚ ਹਾਰ ਕਾਰਨ ਹੁਣ ਟੀਮ ਲਈ ਆਪਣਾ ਅਗਲਾ ਮੈਚ ਜਿੱਤਣਾ ਬੇਹੱਦ ਜ਼ਰੂਰੀ ਹੈ। ਬੰਗਲਾਦੇਸ਼ ਟੀਮ ਪਿਛਲੇ ਦੋ ਵਿਸ਼ਵ ਕੱਪ 'ਚ ਤੀਜੇ ਨੰਬਰ ਤੇ ਰਹੀ ਸੀ ਅਤੇ ਇਸੇ ਕਾਰਨ ਭਾਰਤ ਲਈ ਮੈਚ ਜਿੱਤਣਾ ਵੀ ਆਸਾਨ ਨਹੀਂ ਹੋਏਗਾ।